ਪੰਜਾਬੀ ਆ ਗਏ ਓਏ, deport ਹੋ ਕੇ ਆ ਗਏ ਪੰਜਾਬੀ। ਟਰੰਪ ਨੇ ਦੋ ਸੌ ਪੰਜ ਪੰਜਾਬੀਆਂ ਨੂੰ ਬਾਈ ਜੀ deport ਕਰਕੇ ਭੇਜਤਾ ਵੀ ਤੁਹਾਡੀ ਲੋੜ ਨਹੀਂ ਸਾਨੂੰ, ਨਿਕਲੋ ਇੱਥੋਂ। ਜਿਨ੍ਹਾਂ ਦੇ ਭੈਣ ਭਰਾ ਉੱਥੇ ਬੈਠੇ ਨੇ ਹਜੇ ਵੀ, ਉਹਨਾਂ ਨੂੰ ਆਪਣੇ ਆਪ ਬੁਲਾ ਲਓ, ਇੱਜ਼ਤ ਤੁਹਾਡੀ ਬਣੀ ਰਹੇਗੀ। ਨਹੀਂ ਤੇ ਅਗਲਿਆਂ ਨੇ ਕਹਿਣਾ ਨਿਕਲੋ, ਤੁਹਾਡੀ ਲੋੜ ਨਹੀਂ ਸਾਨੂੰ। ਨਾਲੇ ਛੱਡ ਕੇ ਜਾਊਗੀ ਮਿਲਟਰੀ। ਅਗਲੇ ਮਿਲਟਰੀ ਵੀ ਤਾਂ ਭੇਜਤੀ ਨਾਲ ਵੀ ਦੁਬਾਰੇ ਨਾ ਇੱਧਰ ਨੂੰ ਝਾਕਣ, ਜੇ ਝਾਕਣਗੇ ਟਾਕੀ 'ਚ ਧੱਕਾ ਮਾਰ ਦਿਓ। ਤੇ ਮਾਂ-ਬਾਪ ਰੋ ਰਹੇ ਸੀ, ਕੁਰਲਾ ਰਹੇ ਸੀ। ਕਿਉਂ? ਕਿਉਂਕਿ ਬਾਈ ਜੀ ਉਹਨਾਂ ਦੇ ਬੱਚੇ deport ਹੋ ਗਏ ਨੇ। ਉਹਨਾਂ ਨੂੰ ਖੁਸ਼ ਹੋਣਾ ਚਾਹੀਦਾ ਵੀ ਉਹਨਾਂ ਨੂੰ ਜੇਲ੍ਹਾਂ ਨਹੀਂ ਭੇਜਿਆ। ਤੁਸੀਂ ਆਪਣੇ ਗਹਿਣੇ ਗਿਰਵੀ ਰੱਖ ਦਿੰਦੇ ਹੋ, ਜ਼ਮੀਨਾਂ ਗਿਰਵੀ ਰੱਖ ਦਿੰਦੇ ਹੋ, ਘਰਾਂ ਦੇ ਮਕਾਨਾਂ ਤੇ ਲੋਨ ਲੈ ਲੈਂਦੇ ਹੋ, ਤੇ ਬਾਈ ਜੀ ਹੁਣ ਜੇ ਉਹ deport ਕਰਤੇ, ਲੋਨ ਲਿਆ, ਕਰਜ਼ਾ ਚੱਕਿਆ, ਘਰ ਗਿਰਵੀ ਰੱਖਿਆ, ਹਨਾ, ਬੜਾ ਕੁਝ ਕੀਤਾ, ਕਰਜ਼ਾਈ ਹੋ ਗਏ ਹੋ, ਉਹੀ ਪੈਸਾ ਤੁਸੀਂ ਪੰਜਾਬ ਚ ਲਾਓ। ਪੰਜਾਬ 'ਚ ਬੜਾ ਕੰਮ ਆ, ਕੰਮ ਕਰਨ ਵਾਲਾ ਚਾਹੀਦਾ। ਪੰਜਾਬੀ ਆ ਗਏ ਓਏ, deport ਹੋ ਕੇ ਆ ਗਏ ਪੰਜਾਬੀ। ਟਰੰਪ ਨੇ ਦੋ ਸੌ ਪੰਜ ਪੰਜਾਬੀਆਂ ਨੂੰ ਬਾਈ ਜੀ deport ਕਰਕੇ ਭੇਜਤਾ ਵੀ ਤੁਹਾਡੀ ਲੋੜ ਨਹੀਂ ਸਾਨੂੰ, ਨਿਕਲੋ ਇੱਥੋਂ। ਜਿਹੜੇ ਭੈਣ ਭਰਾ ਆਪਣੇ ਪੰਜਾਬੀ ਭੈਣ ਭਰਾ, ਜਿਨ੍ਹਾਂ ਦੇ ਭੈਣ ਭਰਾ ਉੱਥੇ ਬੈਠੇ ਨੇ ਹਜੇ ਵੀ, ਉਹਨਾਂ ਨੂੰ ਆਪਣੇ ਆਪ ਬੁਲਾ ਲਓ, ਇੱਜ਼ਤ ਤੁਹਾਡੀ ਬਣੀ ਰਹੇਗੀ। ਨਹੀਂ ਤੇ ਅਗਲਿਆਂ ਨੇ ਕਹਿਣਾ ਨਿਕਲੋ, ਤੁਹਾਡੀ ਲੋੜ ਨਹੀਂ ਸਾਨੂੰ, ਨਿਕਲੋ। ਨਾਲ ਤਾਂ ਆਊਗਾ ਜਹਾਜ਼, ਨਾਲੇ ਛੱਡ ਕੇ ਜਾਊਗੀ ਮਿਲਟਰੀ। ਅਗਲੇ ਮਿਲਟਰੀ ਵੀ ਤਾਂ ਭੇਜਤੀ ਨਾਲ ਵੀ ਦੁਬਾਰੇ ਨਾ ਇੱਧਰ ਨੂੰ ਝਾਕਣ, ਜੇ ਝਾਕਣਗੇ ਟਾਕੀ 'ਚ ਧੱਕਾ ਮਾਰ ਦਿਓ। ਤੇ ਇਹ ਹੋ ਚੁੱਕਿਆ ਬਾਈ ਜੀ, ਅਮਰੀਕਾ ਤੋਂ ਅਗਲਿਆਂ ਦੀ ਨਾਲ ਤਾਂ ਮਿਲਟਰੀ ਆਈ ਆ, ਨਾਲ ਜਹਾਜ਼ ਆਇਆ। ਅੱਜ ਪੰਜਾਬ 'ਚ ਦੋ ਸੌ ਪੰਜ ਪੰਜਾਬੀ ਬਾਈ ਜੀ ਛੱਡ ਗਏ ਨੇ, deport ਹੋ ਕੇ ਆਏ ਨੇ। ਮਾਂ-ਬਾਪ ਰੋ ਰਹੇ ਸੀ, ਕੁਰਲਾ ਰਹੇ ਸੀ। ਕਿਉਂ? ਕਿਉਂਕਿ ਬਾਈ ਜੀ ਉਹਨਾਂ ਦੇ ਬੱਚੇ deport ਹੋ ਗਏ ਨੇ। ਉਹਨਾਂ ਨੂੰ ਖੁਸ਼ ਹੋਣਾ ਚਾਹੀਦਾ ਵੀ ਉਹਨਾਂ ਨੂੰ ਜੇਲ੍ਹਾਂ ਨਹੀਂ ਭੇਜਿਆ। ਉਹਨਾਂ ਨੂੰ ਤਾਂ ਖੁਸ਼ ਹੋਣਾ ਚਾਹੀਦਾ ਉਹਨਾਂ ਨੂੰ ਜੇਲ੍ਹ ਨਹੀਂ ਭੇਜਿਆ, ਉਹਨਾਂ ਨੂੰ ਚੰਗੇ ਭਲੇ ਉਹਨਾਂ ਦੇ ਬੱਚੇ ਵਾਪਸ ਭੇਜਤੇ। ਪਰ ਉਹ ਰੋ ਰਹੇ ਸੀ ਸਾਡੇ ਬੱਚੇ deport ਹੋ ਕੇ ਆਏ। ਬਾਈ ਜੀ ਉਹਨਾਂ ਨੂੰ ਭੇਜਿਆ ਹੀ ਕਿਉਂ ਸੀ? ਜਿੰਨਾ ਪੈਸਾ ਤੁਸੀਂ ਉਹਨਾਂ ਨੂੰ ਉੱਥੇ ਭੇਜਣ ਤੇ ਲਾਇਆ ਸੀ, ਤੁਸੀਂ ਆਪਣੇ ਗਹਿਣੇ ਗਿਰਵੀ ਰੱਖ ਦਿੰਦੇ ਹੋ, ਜ਼ਮੀਨਾਂ ਗਿਰਵੀ ਰੱਖ ਦਿੰਦੇ ਹੋ, ਘਰਾਂ ਦੇ ਮਕਾਨਾਂ ਤੇ ਲੋਨ ਲੈ ਲੈਂਦੇ ਹੋ, ਤੇ ਬਾਈ ਜੀ ਹੁਣ ਜੇ ਉਹ deport ਕਰਤੇ, ਓਨੇ ਤਾਂ ਪੈਸੇ ਤੁਸੀਂ ਕਵਰ ਕਰ ਲਏ, ਹੁਣ ਖੁਸ਼ ਹੋ ਜਾਓ, ਤੁਹਾਡੇ ਬੱਚੇ ਸਹੀ ਸਲਾਮਤ ਤੁਹਾਡੇ ਤੱਕ ਆ ਗਏ। ਤੁਸੀਂ ਉਹੀ ਪੈਸਾ ਲੋਨ ਲਿਆ, ਕਰਜ਼ਾ ਚੱਕਿਆ, ਘਰ ਗਿਰਵੀ ਰੱਖਿਆ, ਹਨਾ, ਬੜਾ ਕੁਝ ਕੀਤਾ, ਕਰਜ਼ਾਈ ਹੋ ਗਏ ਹੋ, ਉਹੀ ਪੈਸਾ ਜੇ ਤੁਸੀਂ ਪੰਜਾਬ 'ਚ ਰਹਿ ਕੇ, ਨਾਲੇ ਤੁਹਾਡਾ ਬੱਚਾ ਤੁਹਾਡੇ ਕੋਲ ਰਹਿੰਦਾ, ਨਾਲੇ ਹੁਣ ਤੱਕ ਦਾ ਸੈਟਲ ਹੋ ਜਾਂਦਾ ਪੂਰਾ। ਉਹੀ ਪੈਸਾ ਤੁਸੀਂ ਪੰਜਾਬ 'ਚ ਲਾਓ। ਪੰਜਾਬ 'ਚ ਬੜਾ ਕੰਮ ਆ, ਕੰਮ ਕਰਨ ਵਾਲਾ ਚਾਹੀਦਾ। ਕੰਮ ਬਾਈ ਜੀ ਇੰਨਾ, ਅੱਜ ਪੰਜਾਬੀ ਵਧੀਆ ਪੈਸੇ ਕਮਾ ਰਹੇ ਨੇ। ਅੱਜ ਕੱਲ੍ਹ ਤਾਂ ਬਾਈ ਜੀ ਸੋਸ਼ਲ ਮੀਡੀਆ ਜ਼ਮਾਨਾ, ਲੋਕ ਚਾਰ ਚਾਰ ਪੰਜ ਪੰਜ ਲੱਖ ਰੁਪਏ ਦਾ YouTube, Facebook, Instagram, ਆਪਣਾ ਸਨੈਪਚੈਟ ਨੇ ਪੈਸੇ ਲੈਣੇ ਸ਼ੁਰੂ ਕਰਤੇ ਬਾਈ ਜੀ, ਉੱਥੋਂ ਪੈਸਾ ਕਮਾ ਰਹੇ ਨੇ। ਫਿਰ ਆਪਾਂ ਕਿਉਂ, ਸਾਡੇ ਦਿਮਾਗ 'ਚ ਇੱਕ ਕੀੜਾ ਪੈ ਗਿਆ, ਬਸ ਸਾਨੂੰ ਚਸਕਾ ਲੱਗ ਗਿਆ ਜੀ ਅਸੀਂ ਬਾਹਰ ਜਾਣਾ, ਬਾਹਰ ਸਾਡਾ ਤਾਂ ਫਿਊਚਰ ਹੀ ਬਾਹਰ ਆ।
ਆਹ ਦੋ ਚਾਰ ਸਾਡੇ ਇੰਸਟਾਗ੍ਰਾਮਰ ਨੇ, ਬੜੇ ਬਾਹਰ ਗਏ ਸੀਗੇ, ਆ ਗਏ ਨੇ ਧੱਕੇ ਖਾ ਖੂ ਕੇ, ਕੈਨੇਡਾ ਸੀਗੇ, ਆ ਗਏ, ਟਾਈਮ ਨਾਲ ਉਹਨਾਂ ਨੇ ਇੱਜ਼ਤ ਬਚਾ ਲਈ। ਤੁਸੀਂ ਇੱਜ਼ਤ ਬਚਾਉਣਾ ਚਾਹੁੰਦੇ ਹੋ ਤਾਂ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਬੱਚਿਆਂ ਨੂੰ ਟਾਈਮ ਨਾਲ ਬੁਲਾ ਲਓ ਕਿ ਅਸੀਂ ਤਾਂ ਆਪਣੇ ਪਹਿਲਾਂ ਹੀ ਬੁਲਾ ਲਏ, ਨਹੀਂ ਤੇ ਅਗਲਿਆਂ ਨੇ ਤਾਂ ਭੇਜਣਾ ਵੀ ਚੱਲੋ ਡੰਡੀ ਪਾਓ, ਹੁਣ ਤੁਹਾਡੀ ਲੋੜ ਨਹੀਂ। ਮਾਂ ਬਾਪਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਕਿ ਆਪਣੀਆਂ ਜ਼ਮੀਨਾਂ ਬਚਾ ਕੇ ਰੱਖੋ, ਆਪਣਾ ਪੈਸਾ ਬਚਾ ਕੇ ਰੱਖੋ। ਉਹੀ ਪੈਸਾ, ਉਹੀ ਜਿਹੜਾ ਤੁਸੀਂ ਕਰਜ਼ਾ ਚੱਕ ਕੇ ਉਹਨਾਂ ਨੂੰ ਬਾਹਰ ਭੇਜੋ, ਉਹੀ ਪੈਸਾ ਪੰਜਾਬ 'ਚ ਕੋਈ ਉਹਨਾਂ ਨੂੰ ਬਿਜ਼ਨਸ ਸ਼ੁਰੂ ਕਰਕੇ ਦੇ ਦਿਓ, ਇੱਥੇ ਵਧੀਆ ਪੈਸਾ ਕਮਾਉਣਗੇ, ਨਾਲੇ ਤੁਹਾਡੇ ਘਰ ਸ਼ਾਮ ਨੂੰ ਡੇਲੀ ਆਉਣਗੇ। ਪਰ ਸਾਡੇ ਪੰਜਾਬ ਦੇ ਲੋਕਾਂ ਨੂੰ, ਮਾਂ-ਬਾਪਾਂ ਨੂੰ ਵੀ ਚਸਕਾ ਪੈ ਗਿਆ, ਬੜਾ ਭੈੜਾ ਚਸਕਾ ਹੀ ਕਹਾਂਗਾ, ਬੜਾ ਚਸਕਾ ਮਾੜਾ ਪੈ ਗਿਆ ਸਾਡੇ ਮਾਂ-ਬਾਪਾਂ ਨੂੰ ਜਿਹੜੇ ਪੰਜਾਬ 'ਚ ਰਹਿੰਦੇ ਨੇ। ਉਹ ਮਾਂ-ਬਾਪ ਨੂੰ ਬੋਲ ਰਹੇ ਆ, ਪੰਜਾਬ ਦੇ ਉਹ ਮਾਂ-ਬਾਪ ਨੇ ਜਿਨ੍ਹਾਂ ਨੂੰ ਮਾੜਾ ਚਸਕਾ ਪੈ ਗਿਆ ਕਿ ਅਸੀਂ ਤਾਂ ਆਪਣੇ ਬੱਚੇ ਬਾਹਰ ਭੇਜਣੇ ਤੇ ਆਪ ਇੱਥੇ ਐਸ਼ ਲੈਣੀ ਆ, ਪੈਸਾ ਲੈਣਾ ਬਸ ਉਹਨਾਂ ਤੋਂ। ਉਹ ਜਿਵੇਂ ਮਰਜ਼ੀ ਰਹਿਣ ਉੱਥੇ, ਉਹ ਰੈਂਟ ਭਰਨ ਨਾ ਭਰਨ, ਉਹ ਪੜ੍ਹਾਈ ਕਰਨ ਨਾ ਕਰਨ, ਉਹ ਰੋਟੀ ਖਾਣ ਨਾ ਖਾਣ, ਸਾਨੂੰ ਤਾਂ ਇੱਥੇ ਡਾਲਰ ਚਾਹੀਦੇ ਨੇ। ਤੇ ਉਹ ਟੈਨਸ਼ਨ 'ਚ ਬੱਚੇ ਉੱਥੇ ਬੜਾ ਕੁਝ ਕਰਦੇ ਨੇ, ਕੁੜੀਆਂ ਬੜਾ ਕੁਝ ਕਰਦੀਆਂ ਨੇ, ਗਲਤ ਕੰਮ ਤਾਂ ਕਰਦੀਆਂ, ਵੀਡੀਓ ਆਉਂਦੀਆਂ ਨੇ ਸਾਡੇ ਕੋਲ, ਹਨਾ। ਪਰ ਨਾ, ਸਾਨੂੰ ਨਹੀਂ, ਅਸਾਂ ਟੌਰ ਬਣਾਉਣੀ ਆ ਤੇ ਗੱਡੀਆਂ 'ਚ ਘੁੰਮਣਾ। ਸਾਨੂੰ ਤਾਂ ਮਹੀਨੇ ਦਾ ਦੋ ਹਜ਼ਾਰ, ਤਿੰਨ ਹਜ਼ਾਰ, ਚਾਰ ਹਜ਼ਾਰ, ਪੰਜ ਹਜ਼ਾਰ, ਦਸ ਹਜ਼ਾਰ ਡਾਲਰ ਚਾਹੀਦਾ ਪੰਜਾਬ 'ਚ ਬੈਠਿਆਂ ਨੂੰ ਫ੍ਰੀ ਦਾ। ਬੱਚੇ ਉੱਥੇ ਭੁੱਖੇ ਮਰ ਰਹੇ ਨੇ, ਬੱਚੇ ਟੈਨਸ਼ਨਾਂ ਲੈ ਰਹੇ ਨੇ, ਜ਼ਿਆਦਾਤਰ ਲੋਕ ਉੱਥੇ ਅਟੈਕ ਨਾਲ ਮਰ ਰਹੇ ਨੇ, ਨੌਜਵਾਨ ਪੰਜਾਬ ਦੇ, ਇੰਡੀਆ ਦੇ, ਠੀਕ ਹੈ। ਪਰ ਅਸੀਂ ਐਸ਼ ਲੈਣੀ ਹੈ, ਅਸੀਂ ਆਪਣੇ ਬੱਚੇ ਬਾਹਰ ਭੇਜਤੇ, ਸਾਨੂੰ ਤਾਂ ਪੈਸਾ ਚਾਹੀਦਾ। ਉਹ ਵਿਚਾਰੇ ਉੱਥੇ ਗੰਦੇ ਕੰਮ ਕਰ ਰਹੀਆਂ ਨੇ ਕੁੜੀਆਂ, ਬੰਦਿਆਂ ਨਾਲ ਕਰ ਰਹੀਆਂ ਨੇ ਕੁੜੀਆਂ, ਆਪਣੀ ਉਮਰ ਤੋਂ ਵੱਧ ਦੇ ਲੋਕਾਂ ਨਾਲ, ਮੁੰਡਿਆਂ ਨਾਲ ਪੈ ਰਹੀਆਂ ਨੇ ਰਾਤ ਨੂੰ। ਸਿੱਧੀ ਗੱਲ ਆ ਬਾਈ ਜੀ, ਵੀਡੀਓ ਬਥੇਰੀਆਂ ਦੇਖੀਆਂ। ਕਿਉਂ? ਉਹਨਾਂ ਨੂੰ ਇੱਕ ਤਾਂ ਟੈਨਸ਼ਨ ਹੁੰਦੀ ਆ ਪੈਸਾ ਭੇਜਣਾ ਪੰਜਾਬ 'ਚ, ਇੱਕ ਟੈਨਸ਼ਨ ਹੁੰਦੀ ਆ ਉੱਥੇ ਰੈਂਟ ਦੇਣਾ, ਇੱਕ ਟੈਨਸ਼ਨ ਹੁੰਦੀ ਆ ਸਟੱਡੀ ਕਰਨੀ ਆ। ਤਿੰਨ ਚਾਰ ਟੈਨਸ਼ਨਾਂ ਲੈ ਕੇ ਉਹ ਬੈਠੇ ਰਹਿੰਦੇ ਨੇ ਤੇ ਬਾਅਦ 'ਚ ਮਾੜਾ ਕੰਮ ਤੇ ਕਰਨੀ ਆ। ਕੋਈ ਨਸ਼ੇ 'ਚ ਪੈ ਗਿਆ, ਕੋਈ ਗਲਤ ਕੰਮ 'ਚ ਪੈ ਗਿਆ, ਕੁੜੀਆਂ ਗਲਤ ਕੰਮ 'ਚ ਪੈ ਗਈਆਂ। ਸਾਨੂੰ ਮਾਂ-ਬਾਪ ਨੂੰ ਐਂ ਸਾਡੇ ਬੱਚੇ ਬਾਹਰ ਬੜੀ ਐਸ਼ ਕਰ ਰਹੇ ਨੇ, ਸਾਨੂੰ ਐਸ਼ ਕਰਾ ਰਹੇ ਨੇ। ਪਤੰਦਰੋਂ ਉਹਨਾਂ ਨੂੰ ਪੁੱਛੇ ਦੇਖੋ ਕਿਵੇਂ ਉਹ ਪੈਸਾ ਤੁਹਾਨੂੰ ਭੇਜਦੇ ਨੇ, ਕਿਵੇਂ ਉਹ ਸਾਰਾ ਕੁਝ ਕਰਦੇ ਨੇ। ਬਾਕੀ ਐਂਡ ਤਾਂ ਇਹੀ ਕਹਾਂਗੇ, ਇੱਜ਼ਤ ਰੱਖਣੀ ਆ ਆਪਣੀ ਬਚਾ ਕੇ, ਆਪਣੇ ਬੱਚਿਆਂ ਨੂੰ ਪਹਿਲਾਂ ਹੀ ਪਹਿਲਾਂ ਹੀ ਬਾਈ ਜੀ ਬੁਲਾ ਲਓ, ਨਹੀਂ ਤੇ ਬਾਅਦ ਚੋਂ ਅਗਲੇ ਨੇ ਛੱਤਰ ਮਾਰ ਕੇ ਭੇਜਣੇ ਆ, ਕਹਿਣਾ ਡੰਡੀ ਪਾਓ, ਤੁਹਾਡੀ ਹੁਣ ਲੋੜ ਨਹੀਂ। ਜੋ ਅੱਜ ਤੁਸੀਂ ਦੇਖਿਆ ਏਅਰਪੋਰਟ ਤੇ ਪੰਜਾਬ ਦੇ ਕੀ ਬਣਿਆ ਉੱਥੇ, ਮਾਂ-ਬਾਪ ਰੋ ਰਹੇ ਸੀ, ਕਹਿੰਦਾ ਸਾਡੇ ਬੱਚੇ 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 ਆ ਰਹੇ ਨੇ, ਬੱਚੇ ਆ ਰਹੇ ਨੇ, ਡਿਪੋਰਟ ਹੋ ਕੇ ਆ ਰਹੇ ਨੇ। ਤੁਸੀਂ ਖੁਸ਼ ਹੋ ਤੁਹਾਡੇ ਬੱਚੇ ਵਾਪਸ ਆ ਰਹੇ ਨੇ ਸਹੀ ਸਲਾਮਤ, ਅਗਲੇ ਨੇ ਜੇਲ੍ਹ ਨਹੀਂ ਪਾਇਆ ਉਹਨਾਂ ਨੂੰ, ਠੀਕ ਹੈ। ਗਲਤ ਕੰਮ ਕਰਦੇ ਨੇ ਉੱਥੇ ਉਹ, ਕੋਈ ਨਸ਼ਾ ਕਰਦਾ, ਕੋਈ ਰੂਲ ਤੋੜਦਾ, ਕੋਈ ਕੁਝ ਕਰਦਾ, ਕੋਈ ਗਲਤ ਤਰੀਕੇ ਨਾਲ ਗਿਆ, ਕੋਈ ਜਿਹਦਾ ਡਾਕੂਮੈਂਟ ਨਹੀਂ ਪੂਰੇ, ਅਗਲੇ ਤਾਂ ਭੇਜਣਗੇ ਹੀ। ਤੁਸੀਂ ਕੀ ਕਰ ਰਹੇ ਹੋ? ਤੁਸੀਂ ਇੱਥੇ ਬੈਠੇ ਬਸ ਐਸ਼ ਲੈ ਰਹੇ ਹੋ, ਠੀਕ ਹੈ। ਅੱਜ ਰੋ ਰਹੇ ਹੋ, ਹੁਣ ਤੁਹਾਡੇ ਆਂਢ ਗੁਆਂਢ ਵੀ ਤੁਹਾਨੂੰ ਟੀਚਰਾਂ ਕਰਨਗੇ, ਮਜ਼ਾਕ ਕਰਨਗੇ, ਆ ਗਏ ਪੈਸੇ ਕਮਾ ਕੇ ਬਈ। ਔਰ ਹੁਣ ਬੇਸ਼ਰਮ ਹੋ ਕੇ ਆਪਾਂ ਨੂੰ ਕੰਮ ਇੱਥੇ ਕਰਨਾ ਪੈਣਾ। ਕਿਉਂ ਕਰਨਾ ਪੈਣਾ? ਕਿਉਂਕਿ ਹੋਰ ਕੋਈ ਰਾਹ ਨਹੀਂ, ਕੋਈ ਰਸਤਾ ਹੀ ਨਹੀਂ, ਸਾਨੂੰ ਤਾਂ ਕੰਮ ਕਰਨਾ ਪੈਣਾ ਪੰਜਾਬ 'ਚ। ਜੇ ਉਹੀ ਪੈਸਾ ਪਹਿਲਾਂ ਇੱਥੇ ਲੈ ਜਾਂਦਾ, ਨਾਲੇ ਇੱਜ਼ਤ ਬਣੀ ਰਹਿੰਦੀ, ਨਾਲ ਟੌਰ, ਨਾਲ ਐਸ਼ ਨਾਲ ਪੰਜਾਬ 'ਚ ਰਹਿੰਦੇ। ਪੰਜਾਬ ਵਰਗੀ ਜਗ੍ਹਾ ਹੋਰ ਕੋਈ ਨਹੀਂ, ਪੂਰੀ ਦੁਨੀਆ ਘੁੰਮ ਲਓ, ਲੱਭਣੀ ਨਹੀਂ ਮੌਜ ਪੰਜਾਬ ਵਰਗੀ।
ਜਿੱਥੇ ਮਰਜ਼ੀ ਧੱਕੇ ਖਾ ਆਓ, ਪੰਜਾਬ 'ਚ ਆ ਕੇ, ਪਿੰਡਾਂ 'ਚ ਆ ਕੇ ਜੋ ਸਕੂਨ ਤੁਹਾਨੂੰ ਮਿਲਣਾ, ਹੋਰ ਕਿਤੇ ਨਹੀਂ ਮਿਲਣਾ। ਪੰਜਾਬ 'ਚ ਰਹਿ ਕੇ ਕੰਮ ਕਰੋ। ਪੰਜਾਬ 'ਚ ਰਹਿ ਕੇ ਕੰਮ ਕਰੋਗੇ, ਪੈਸਾ ਚੰਗਾ ਕਮਾਓਗੇ, ਘਰ ਸ਼ਾਮ ਨੂੰ ਆਓਗੇ, ਸਵੇਰੇ ਕੰਮ ਤੇ ਜਾਓਗੇ, ਸ਼ਾਮ ਨੂੰ ਸਵੇਰੇ ਜਾਓਗੇ, ਸ਼ਾਮ ਨੂੰ ਘਰੇ ਮਾਂ-ਬਾਪ ਕੋਲ ਆਓਗੇ। ਉੱਥੇ ਬੈਠੇ ਟੈਨਸ਼ਨਾਂ ਲਈ ਜਾਂਦੇ ਨੇ ਉਹ, ਇੱਥੇ ਆਪਾਂ ਐਸ਼ ਕਰੀ ਜਾਂਦੇ ਆ। ਮੈਂ ਐਸ਼ ਇਸ ਲਈ ਕਹਿ ਰਿਹਾ ਕਿਉਂਕਿ ਤੁਹਾਡੇ ਦਿਮਾਗ 'ਚ ਪੈ ਜੇ ਗੱਲ, ਤੁਸੀਂ ਆਪਣੇ ਬੱਚਿਆਂ ਨੂੰ ਬਾਹਰ ਭੇਜਣਾ, ਬਾਹਰ ਭੇਜਣਾ, ਬਾਹਰ ਭੇਜਣਾ। ਤੁਹਾਨੂੰ ਚਸਕਾ ਪੈ ਗਿਆ ਆਪਣੇ ਬੱਚਿਆਂ ਨੂੰ ਬਾਹਰ ਭੇਜ ਕੇ ਇੱਥੇ ਐਸ਼ ਲੈਣ ਦਾ, ਚਸਕਾ ਪੈ ਗਿਆ ਬੜਾ ਭੈੜਾ। ਪਰ ਇਹ ਚਸਕੇ ਨੂੰ ਹੁਣ ਬਾਈ ਜੀ ਘਟਾ ਲਓ, ਕਿਉਂਕਿ ਤੁਹਾਡਾ ਜਿਹੜਾ ਚਸਕਾ ਬਾਹਰ ਭੇਜਣ ਦਾ ਆਪਣੇ ਬੱਚਿਆਂ ਨੂੰ ਜਾਂ ਮੁੰਡਿਆਂ ਨੂੰ ਕੁੜੀਆਂ ਨੂੰ ਬਾਹਰ ਜਾਣ ਦਾ ਚਸਕਾ, ਉਹ ਚਸਕੇ ਤੇ ਹੁਣ ਸਰਕਾਰਾਂ ਉੱਧਰਲੀਆਂ ਪਾਣੀ ਫੇਰ ਰਹੀਆਂ ਨੇ। ਉਹ ਕਹਿੰਦੀਆਂ ਤੁਹਾਡੀ ਲੋੜ ਨਹੀਂ, ਜਿੰਨਾ ਟਾਈਮ ਲੋੜ ਸੀ ਅਸੀਂ ਕਰਾ ਲਿਆ ਕੰਮ, ਹੁਣ ਡੰਡੀ ਪੈ ਜਾਓ, ਨਿਕਲੋ। ਅਗਲਿਆਂ ਦੀ ਮਿਲਟਰੀ ਛੱਡ ਕੇ ਗਈ ਆ, ਅਗਲਿਆਂ ਦਾ ਜਹਾਜ਼ ਛੱਡ ਕੇ ਗਿਆ। ਮਿਲਟਰੀ ਵੀ ਅਗਲਿਆਂ ਨੇ ਤਾਂ ਭੇਜੀ ਆ ਵੀ ਦੁਬਾਰੇ ਨਾ ਝਾਕ ਲਿਓ ਸਾਡੇ ਦੇਸ਼ ਵੱਲ। ਦੁਬਾਰੇ ਝਾਕਿਆ ਨਾ ਇਹਨਾਂ ਨੇ, ਇਹਨਾਂ ਟਾਕੀ ਤੋਂ ਬਾਹਰ ਸਿੱਟ ਦਿਓ, ਤਾਂ ਅਗਲਿਆਂ ਨੇ ਭੇਜਿਆ। ਇਹ ਗੱਲਾਂ ਤਾਂ ਬਾਈ ਜੀ ਇਦਾਂ ਦੀਆਂ ਬੋਲ ਰਿਹਾ ਮੈਂ ਤਾਂ ਕਿ ਤੁਹਾਡੇ ਦਿਮਾਗ 'ਚ ਪੈ ਜੇ ਵੀ ਬਾਈ ਜੀ ਇੱਜ਼ਤ ਨਾਲ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਯਾਰਾਂ ਦੋਸਤਾਂ ਨੂੰ ਬੁਲਾ ਲਓ, ਨਹੀਂ ਤੇ ਬਾਅਦ ਚੋਂ ਬੇਸ਼ਰਮ ਹੋ ਕੇ ਇੱਥੇ ਰਹਿਣਾ ਪੈਣਾ। ਲੋਕਾਂ ਨੇ ਟੀਚਰਾਂ ਕਰਨੀਆਂ, ਬਾਈ ਕਿਵੇਂ ਸੀ, ਕਿਵੇਂ ਸੀ, ਪੁੱਛਿਆ ਕਰਨਗੇ ਤੁਹਾਨੂੰ, ਫਿਰ ਕੀ ਬਣਿਆ ਉੱਥੇ ਜਦੋਂ ਡਿਪੋਰਟ ਕੀਤਾ ਸੀ, ਤੁਸੀਂ ਕਿੱਥੇ ਰਹੇ, ਕਿੰਨਾ ਟਾਈਮ ਰਹੇ ਸੀ ਉੱਥੇ, ਕੋਈ ਤੁਹਾਨੂੰ ਜੇਲ੍ਹ 'ਚ ਤਾਂ ਨਹੀਂ ਭੇਜਿਆ, ਤੁਹਾਡੇ ਡਾਕੂਮੈਂਟ ਤਾਂ ਨਹੀਂ ਲੈ ਲਏ ਸੀ। ਇਦਾਂ ਦੀਆਂ ਗੱਲਾਂ ਬਾਈ ਜੀ ਉਹ ਪੁੱਛਦੇ ਨੇ, ਲੋਕ ਪੁੱਛਣਗੇ, ਲੋਕ ਚਸਕੇ ਲੈਣਗੇ, ਸਵਾਦ ਲੈਣਗੇ, ਤੇ ਆਪਾਂ ਫਿਰ ਦੱਸਾਂਗੇ ਉਹਨਾਂ ਨੂੰ, ਅੰਦਰੋਂ ਆਪਾਂ ਰੋਵਾਂਗੇ, ਯਾਰ ਬੜੇ ਕੱਛੇ ਕੁੱਛੇ ਪਾ ਕੇ ਅਸੀਂ ਪੰਜਾਬ 'ਚ ਆਉਂਦੇ, ਟੌਰ ਨਾਲ ਰਹਿੰਦੇ ਸੀ ਵੀ ਬਾਹ ਮੁੰਡਾ ਅਮਰੀਕਾ ਤੋਂ ਆਇਆ, ਮੁੰਡਾ ਕੈਨੇਡਾ ਤੋਂ ਆਇਆ, ਤੇ ਹੁਣ ਇਹੀ ਬੰਦੇ ਸਾਨੂੰ ਇਹ ਸਵਾਲ ਕਰ ਰਹੇ ਨੇ। ਬਾਈ ਜੀ ਰਹਿਣਾ ਪੈਣਾ। ਜੇ ਪਹਿਲਾਂ ਆਪਾਂ ਨਾ ਇੰਨੀਆਂ ਫੁਕਰੀਆਂ ਮਾਰਦੇ, ਆਪਣੇ ਜ਼ਮੀਨਾਂ ਆਪਣੇ ਘਰ ਵੇਚ ਕੇ, ਗਹਿਣੇ ਰੱਖ ਕੇ, ਕਰਜ਼ਾ ਲੈ ਲੈ ਕੇ ਨਾ ਬਾਹਰ ਜਾਂਦੇ, ਇੱਥੇ ਕੋਈ ਸੈਟਲ ਕਰ ਲੈਂਦੇ ਬਿਜ਼ਨਸ, ਤਾਂ ਅੱਜ ਇਦਾਂ ਨਹੀਂ ਬਾਈ ਜੀ ਝੱਲਣਾ ਪੈਣਾ ਸੀ ਤੁਹਾਨੂੰ। ਅੱਜ ਦੇਖ ਲਓ ਕੀ ਬਣਿਆ। ਵੀਡੀਓ ਨੂੰ ਸ਼ੇਅਰ ਕਰ ਦਿਓ, ਗੱਡ ਕੇ ਸ਼ੇਅਰ ਕਰ ਦਿਓ। ਜੇ ਗੱਲਾਂ ਮੇਰੀਆਂ ਬਾਈ ਜੀ ਚੱਜ ਦੀਆਂ ਤੇ ਕੰਮ ਦੀਆਂ ਲੱਗੀਆਂ, ਉਹਨਾਂ ਤੱਕ ਭੇਜ ਦਿਓ ਜਿਹੜੇ ਬੰਦੇ ਆਪਣੇ ਬੱਚਿਆਂ ਨੂੰ ਬਾਹਰ ਭੇਜਣਾ ਚਾਹੁੰਦੇ ਨੇ, ਜਿਹੜੇ ਬੰਦੇ ਹੁਣ ਵੀ ਸੋਚ ਰਹੇ ਬਾਹਰ ਭੇਜੀਏ, ਉਹਨਾਂ ਤੱਕ ਜ਼ਰੂਰ ਭੇਜ ਤਾਂ ਕਿ ਉਹਨਾਂ ਨੂੰ ਸ਼ਰਮ ਆ ਜੇ ਵੀ ਯਾਰ ਕੀ ਕਰ ਰਹੇ ਹਾਂ ਆਪਾਂ। ਸਤਿ ਸ੍ਰੀ ਅਕਾਲ ਜੀ, ਸ਼ੇਅਰ ਕਰ ਦਿਓ।